ਸਭ ਤੋਂ ਪਹਿਲਾਂ ਭਰਾਵਾਂ ਨੂੰ ਇਹ ਬੇਨਤੀ ਆ, ਭੈਣਾਂ ਨੂੰ ਇਹ ਬੇਨਤੀ ਆ ਕਿ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਐਸ ਭਰਾ ਦਾ ਜਵਾਕ ਆਪਾਂ ਇਹਨੂੰ ਵਾਪਸ ਦਿਵਾਉਣਾ ਵਿਚਾਰੇ ਨੂੰ। ਤੇ ਜੋ ਇਹਨੇ ਆਪਦੀ ਘਰ ਵਾਲੀ ਦੀਆਂ ਕਰਤੂਤਾਂ ਹੁਣ ਜੱਗ ਜ਼ਾਹਰ ਕੀਤੀਆਂ ਨੇ ਬਾਈ, ਉਹ ਸੁਣ ਕੇ ਇੱਕ ਵਾਰੀ ਯਾਰ ਸੋਚਣ ਲਈ ਬੰਦਾ ਮਜਬੂਰ ਹੋ ਜਾਂਦਾ ਕਿ ਜ਼ਮਾਨਾ ਕਿਹੋ ਜਿਹਾ ਚੱਲ ਪਿਆ। ਲਗਭਗ ਸਾਰੇ ਭਰਾਵਾਂ ਨੇ ਵੀਡੀਓ ਦੇਖੀ ਆ ਜਿਹਦੇ ਵਿੱਚ ਆਹਾ ਬਾਈ ਆਪਣੀ ਘਰਵਾਲੀ ਨੂੰ ਜਵਾਕ ਫੜਾ ਰਿਹਾ ਤੇ ਜਵਾਕ ਵਿਚਾਰਾ ਵਿਲਕਦਾ ਕਰਲਾਉਂਦਾ ਆਪਦੇ ਪਿਓ ਦੇ ਗਲਾਵੇ ਨੂੰ ਚਿੰਬੜ ਜਾਂਦਾ, ਮਾਂ ਕੋਲ ਨਹੀਂ ਜਾਂਦਾ। ਦੋਨਾਂ ਦਾ ਤਲਾਕ ਹੋ ਗਿਆ ਕਹਿੰਦੇ। ਪਰ ਸਾਡੀ ਟੀਮ ਨੇ ਵੀ ਬਾਈ ਨਾਲ ਸੰਪਰਕ ਕੀਤਾ ਤੇ ਬਾਈ ਨੇ ਜੋ ਖੁਲਾਸੇ ਕੀਤੇ ਆਪਦੀ ਘਰ ਵਾਲੀ ਬਾਰੇ, ਉਹ ਸੁਣ ਕੇ ਇੱਕ ਵਾਰੀ ਬੰਦਾ ਹੈਰਾਨ ਹੋ ਜਾਂਦਾ। ਉਹ ਸਾਰੇ ਖੁਲਾਸੇ ਅੱਜ ਤੁਹਾਡੇ ਨਾਲ ਮੈਂ ਸਾਂਝੇ ਕਰਨੇ ਆ। ਇਸ ਬਾਈ ਦਾ ਪਿੰਡ ਹੈਗਾ ਮੱਧ ਪ੍ਰਦੇਸ਼ ਦੇ ਵਿੱਚ, ਜ਼ਿਲ੍ਹਾ ਪੈਂਦਾ ਗਵਾਲੀਅਰ ਤੇ ਇਹਨਾਂ ਦਾ ਪਿੰਡ ਆ ਆਦਮਪੁਰ। ਬਾਈ ਦਾ ਨਾਮ ਹੈਗਾ ਗੁਰਲਾਲ ਸਿੰਘ ਤੇ ਬਾਈ ਦੀ ਘਰਵਾਲੀ ਦਾ ਨਾਮ ਹੈਗਾ ਸੋਹਣਪ੍ਰੀਤ ਕੌਰ। ਇਹਨਾਂ ਦੀ ਅਰੇਂਜ ਮੈਰਿਜ ਹੁੰਦੀ ਆ, ਠੀਕ ਆ। ਵਿਆਹ ਤੋਂ ਬਾਅਦ ਰੱਬ ਨੇ ਬਹੁਤ ਸੋਹਣਾ ਪੁੱਤ ਬਖਸ਼ਿਆ ਤੇ ਬਾਈ ਗੁਰਲਾਲ ਸਿੰਘ ਦੱਸਦਾ ਆ ਕਿ ਜਿਹੜੀ ਮੇਰੀ ਘਰ ਵਾਲੀ ਆ ਸੋਹਣਪ੍ਰੀਤ ਕੌਰ, ਉਹਨੇ ਕਦੇ ਮੇਰੇ ਮੁੰਡੇ ਨੂੰ ਕਹਿੰਦਾ ਪੁੱਤ ਵੀ ਨਹੀਂ ਕਿਹਾ, ਬਸ ਉਹਨੇ ਜੰਮ ਕੇ ਫੜਾਤਾ। ਕਹਿੰਦਾ ਨਿੱਕੇ ਜਿਹੇ ਨੂੰ ਕਹਿੰਦਾ ਅਸੀਂ ਸਾਂਭਿਆ, ਕਹਿੰਦਾ ਦਿਨੇ ਮੇਰਾ ਮਾਂ ਪਿਓ ਸਾਂਭਦਾ ਹੁੰਦਾ ਸੀ ਤੇ ਰਾਤ ਨੂੰ ਕਹਿੰਦਾ ਮੈਂ ਜਾਗ ਜਾਗ ਕੇ ਉਹਨੂੰ ਦੁੱਧ ਪਿਆਉਂਦਾ ਸੀ, ਉਹਦੀਆਂ ਪੋਟੀਆਂ ਤੱਕ ਕਹਿੰਦਾ ਮੈਂ ਸਾਫ਼ ਕਰਦਾ ਸੀਗਾ। ਕਹਿੰਦਾ ਇਸ ਜਨਾਨੀ ਦਾ ਆਪਦੇ ਜਵਾਕ ਨਾਲ ਕਹਿੰਦਾ ਬਿਲਕੁਲ ਵੀ ਕੋਈ ਮੋਹ ਨਹੀਂ, ਕੋਈ ਪਿਆਰ ਨਹੀਂ, ਕਦੇ ਇਹਨੇ ਮਾਂ ਦੀ ਧੀ ਨੇ ਉਹਨੂੰ ਪੁੱਤ ਤੱਕ ਵੀ ਨਹੀਂ ਕਿਹਾ। ਕਹਿੰਦਾ ਕਹਿੰਦਾ ਇਹਦੇ ਕੋਲ ਤਾਂ ਮੇਰਾ ਜਵਾਕ ਕਹਿੰਦਾ ਜਾਂਦਾ ਤੱਕ ਨਹੀਂ ਸੀ, ਇਹਨੂੰ ਤਾਂ ਉਹ ਮਾਂ ਕਹਿ ਕੇ ਵੀ ਨਹੀਂ ਖੁਸ਼ ਸੀਗਾ। ਮਾਂ ਉਹਨੇ ਸਵਾਹ ਕਹਿਣਾ ਸੀ, ਜਦੋਂ ਮਾਂ ਨੇ ਕਦੇ ਪੁੱਤ ਹੀ ਨਹੀਂ ਕਿਹਾ, ਕਦੇ ਉਹਨੂੰ ਛਾਤੀ ਨਾਲ ਹੀ ਨਹੀਂ ਲਾਇਆ, ਕਦੇ ਉਹਨੂੰ ਕੁਝ ਖਵਾਇਆ ਨਹੀਂ, ਪਿਆਇਆ ਨਹੀਂ, ਨਵਾਇਆ ਨਹੀਂ, ਧਵਾਇਆ ਨਹੀਂ, ਜਾਂ ਦਾਦਾ ਦਾਦੀ ਸਾਂਭੇ ਤੇ ਜਾਂ ਬਾਈ ਗੁਰਲਾਲ ਸਿੰਘ ਸਾਂਭਦਾ ਸੀਗਾ। ਬਾਈ ਗੁਰਲਾਲ ਕਹਿੰਦਾ ਵੀ ਜਦੋਂ ਮੇਰੀ ਘਰਵਾਲੀ ਪੇਕੇ ਜਾਂਦੀ ਸੀ ਜਵਾਕ ਨੂੰ ਲੈ ਕੇ, ਕਹਿੰਦਾ ਜਵਾਕ ਦਾ ਇੰਨਾ ਕੁ ਮੂੰਹ ਨਿਕਲ ਆਉਂਦਾ ਸੀ, ਕਈ ਵਾਰੀ ਤਾਂ ਬਿਮਾਰ ਹੋ ਕੇ ਆਉਂਦਾ ਸੀ, ਜਵਾਕ ਦਾ ਕਿਲੋ ਕਿਲੋ ਇਹਦਾ weight ਘਟ ਜਾਂਦਾ ਸੀ, ਐਡਾ ਕੁ ਮੂੰਹ ਨਿਕਲ ਕੇ ਜਾਂਦਾ ਸੀ ਮੇਰੇ ਮੁੰਡੇ ਦਾ। ਕਹਿੰਦਾ ਕਹਿੰਦਾ ਉੱਥੇ ਜਾ ਕਿਹੜਾ ਸਾਂਭਦੀ ਸੀ ਇਹ, ਇਹਦੇ ਕਹਿੰਦਾ ਫੈਸ਼ਨ ਨਹੀਂ ਲੋਟ ਆਉਂਦੇ ਇਸ ਤੀਵੀਂ ਦੇ ਤਾਂ। ਕਹਿੰਦਾ ਕਹਿੰਦਾ ਉਸ ਤੋਂ ਬਾਅਦ ਇਹ ਕਿਸੇ ਮੁੰਡੇ ਨਾਲ ਫੋਨ ਤੇ ਗੱਲ ਕਰਦੀ ਸੀ, ਕਹਿੰਦਾ ਮੈਂ ਫੋਨ ਤੇ ਗੱਲ ਕਰਦੀ ਵੀ ਫੜੀ ਆ, ਤੇ ਇੰਸਟਾਗ੍ਰਾਮ ਦੇ ਉੱਪਰ ਕਹਿੰਦਾ ਇਹ ਕਈ ਮੁੰਡਿਆਂ ਨਾਲ ਚੈਟਾਂ ਚੂਟਾਂ ਕਰਦੀ ਸੀ, ਕਹਿੰਦਾ ਮੈਂ ਚੈਟਾਂ ਕਰਦੀ ਵੀ ਫੜੀ ਆ। ਬਾਈ ਕਹਿੰਦਾ ਮੇਰੇ ਕੋਲੇ ਚੈਟਾਂ ਦੇ ਸਕਰੀਨਸ਼ਾਟ ਵੀ ਹੈਗੇ ਆ। ਤੇ ਤੁਹਾਨੂੰ ਪਤਾ ਵੀ ਜਦੋਂ ਜਨਾਨੀ ਬਾਹਰ ਬਿਸਤਰ ਸਾਂਝਾ ਕਰਨ ਲੱਗ ਜੇ ਫਿਰ ਘਰ ਵਾਲਾ ਚੰਗਾ ਨਹੀਂ ਲੱਗਦਾ ਹੁੰਦਾ, ਕਿਉਂਕਿ ਜਿਹੜਾ ਗੁਰਲਾਲ ਸਿੰਘ ਆ ਇਹਨੇ ਵਿਚਾਰੇ ਨੇ ਅੰਮ੍ਰਿਤ ਛਕਿਆ ਹੋਇਆ ਤੇ ਬਹੁਤ ਸਾਊ ਤੇ ਸ਼ਰੀਫ ਜਿਹਾ ਬੰਦਾ, ਕੋਈ ਬਾਹਲਾ ਪੜ੍ਹਿਆ ਲਿਖਿਆ ਵੀ ਹੈ ਨਹੀਂ, ਜਮਾ ਦੇਸੀ ਜਿਹਾ ਬੰਦਾ। ਤੇ ਜਿਹੜੀ ਘਰ ਵਾਲੀ ਆ ਉਹਦੇ ਹੱਥ ਤੇ ਟੈਟੂ ਛਪਿਆ, ਤੁਸੀਂ ਲਗਭਗ ਦੇਖ ਹੀ ਲਿਆ ਹੋਊਗਾ ਵੀ ਉਹ ਕਿੰਨੀ ਕੁ ਸ਼ੌਕੀਨ ਆ ਤੇ ਕਿੰਨੀ ਕੁ ਤੇਜ਼ ਤਰਾਰ ਆ। ਹੁਣ ਕਈ ਥਾਵਾਂ ਤੇ ਇੰਟਰਵਿਊ ਕਰਦੀ ਆ ਤੇ ਐ ਅੱਖਾਂ ਥੱਲੇ ਕੀਤੀਆਂ ਨੇ, ਅੱਖਾਂ ਨਹੀਂ ਤਾਂ ਚੱਕਦੀ। ਤੇ ਮਾਂ ਦੀ ਧੀ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜਦੋਂ ਤੂੰ ਹੱਥ ਤੇ ਟੈਟੂ ਬਣਵਾਇਆ ਸੀਗਾ ਉਦੋਂ ਤੂੰ ਬਗਾਨੇ ਮੁੰਡੇ ਦੇ ਹੱਥ 'ਚ ਜਾ ਕੇ ਹੱਥ ਫੜਾਤਾ ਵੀ ਲੈ ਟੈਟੂ ਬਣਾ ਦੇ, ਉਦੋਂ ਤੈਨੂੰ ਸੰਗ ਸ਼ਰਮ ਨਹੀਂ ਆਈ, ਤੇ ਹੁਣ ਤੈਨੂੰ ਇੰਟਰਵਿਊ ਤੇ ਤੈਨੂੰ ਸੰਗ ਆਉਂਦੀ ਆ ਤੇ ਤੂੰ ਅੱਖਾਂ ਥੱਲੇ ਕਰੀ ਬੈਠੀ ਆ। ਹੁਣ ਅੱਖਾਂ ਕਿਹੜੇ ਮੂੰਹ ਨਾਲ ਤਾਂ ਚੱਕੇ, ਕਿਉਂਕਿ ਪਤਾ ਆ ਕਿ ਅੱਖਾਂ ਤੋਂ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਝੂਠ ਬੋਲਣ ਡਈ ਆ। ਉਹ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਵੀ ਇਹ ਜਨਾਨੀ ਝੂਠ ਬੋਲਦੀ ਆ। ਹੁਣ ਇਹ ਮੁੰਡੇ ਨਾਲ ਗੱਲਾਂ ਬਾਤਾਂ ਕਰਦੀ ਸੀ, ਇੰਸਟਾ ਤੇ ਵੀ ਚੈਟ ਕਰਦੀ ਸੀ। ਬਾਈ ਨੇ ਇੱਕ ਦੋ ਵਾਰੀ ਸਮਝਾਇਆ ਗੁਰਲਾਲ ਸਿੰਘ ਨੇ, ਤੇ ਫੇਰ ਬਾਈ ਗੁਰਲਾਲ ਨੇ ਆਪਦੇ ਸਹੁਰੇ ਨੂੰ ਵੀ ਦੱਸਿਆ, ਆਪਦੇ ਸਾਲੇ ਨੂੰ ਵੀ ਦੱਸਿਆ ਵੀ ਭਾਈ ਇਹਨੂੰ ਸਮਝਾਓ, ਇਹ ਬਾਹਰ ਮੁੰਡਿਆਂ ਨਾਲ ਫੋਨ ਤੇ ਗੱਲਾਂ ਬਾਤਾਂ ਕਰਦੀ ਹੈ, ਚੈਟਾਂ ਚੂਟਾਂ ਕਰਦੀ ਹੈ, ਘਰ ਉਜੜ ਜੂਗਾ, ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਦਾ। ਪਰ ਤੁਹਾਨੂੰ ਪਤਾ ਹੈ ਵੀ ਜਦੋਂ ਮਾਂ ਪਿਓ ਧੀ ਨਾਲ ਰਲ ਜਾਣ ਫਿਰ ਕੱਖ ਨਹੀਂ ਬਣਦਾ। ਇਹ ਜਨਾਨੀ ਨੂੰ ਬਾਹਰ ਗੱਲਾਂ ਬਾਤਾਂ ਕਰਦੀ ਸੀ ਮੁੰਡੇ ਨਾਲ, ਇੰਸਟਾ ਤੇ ਚੈਟ ਚੂਟ ਵੀ ਕਰਦੀ ਸੀਗੀ। ਤੇ ਤੇਈ ਜਨਵਰੀ ਨੂੰ ਇਹ ਮਾਂ ਦੀ ਧੀ ਆਪਦੇ ਛੋਟੇ ਜਿਹੇ ਜਵਾਕ ਨੂੰ ਛੱਡ ਕੇ ਸਹੁਰਿਆਂ ਦੇ ਘਰ ਚੋਂ ਫੁਰਰ ਹੋ ਜਾਂਦੀ ਹੈ, ਭੱਜ ਜਾਂਦੀ ਹੈ। ਚਲੋ ਜੀ, ਬਾਈ ਗੁਰਲਾਲ ਨੇ ਕੀਤਾ, ਆਪਦੇ ਪਿਓ ਨੂੰ ਨਾਲ ਚੱਕਿਆ, ਥਾਣੇ ਗਏ। ਥਾਣੇ ਜਾ ਕੇ ਇਹਨਾਂ ਨੇ ਐਫ ਆਈ ਆਰ ਕਰਾਤੀ ਵੀ ਇਸ ਤਰ੍ਹਾਂ ਬਈ ਮੇਰੀ ਘਰ ਵਾਲੀ ਲੱਭ ਨਹੀਂ ਰਹੀ, ਬਿਨਾਂ ਦੱਸੇ ਪਤਾ ਨਹੀਂ ਕਿੱਧਰ ਚਲੀ ਗਈ ਆ, ਕਿਰਪਾ ਕਰਕੇ ਉਹਨੂੰ ਲੱਭੋ ਯਾਰ। ਤੇ ਕਹਿੰਦਾ ਉਸ ਤੋਂ ਬਾਅਦ ਮੈਂ ਸਹੁਰੇ ਨੂੰ ਵੀ ਫੋਨ ਕਰਤਾ ਵੀ ਇਸ ਤਰ੍ਹਾਂ ਕਰਕੇ ਭਾਈ ਉਹ ਘਰੋਂ ਚਲੀ ਗਈ ਆ ਬਿਨਾਂ ਦੱਸੇ, ਪਤਾ ਨਹੀਂ ਕਿੱਧਰ ਚਲੀ ਗਈ ਆ, ਕਿਤੇ ਤੁਹਾਡੇ ਕੋਲ ਤਾਂ ਨਹੀਂ ਆਈ? ਉਹ ਕਹਿੰਦੇ ਨਹੀਂ, ਸਾਡੇ ਕੋਲ ਤੇ ਨਹੀਂ ਆਈ। ਫੇਰ ਬਾਈ ਗੁਰਲਾਲ ਦੇ ਸਹੁਰੇ ਨੇ ਕੀ ਕੀਤਾ, ਨਾਲ ਬਾਈ ਦੇ ਚਾਚੇ ਸਹੁਰੇ ਨੂੰ ਲਿਆ ਤੇ ਬਾਈ ਦਾ ਸਹੁਰਾ, ਇਹ ਦੋਨੇ ਥਾਣੇ ਜਾਂਦੇ ਆ। ਥਾਣੇ ਜਾ ਕੇ ਬਾਈ ਦੇ ਸਹੁਰੇ ਨੇ ਗੁਰਲਾਲ ਤੇ ਇਹ ਕੰਪਲੇਂਟ ਪਾਤੀ ਵੀ ਇਹਨਾਂ ਨੇ ਸਾਡੀ ਕੁੜੀ ਮਾਰ ਕੇ ਦੱਬ ਦਿੱਤੀ ਆ, ਕਿਉਂਕਿ ਇਹ ਦਾਜ ਦੀ ਮੰਗ ਕਰਦੇ ਸੀ, ਸਾਡੀ ਧੀ ਨੂੰ ਕੁੱਟਦੇ ਮਾਰਦੇ ਸੀ, ਇਹਨਾਂ ਨੇ ਸਾਡੀ ਕੁੜੀ ਮਾਰ ਕੇ ਦੱਬਤੀ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਹੁਣ ਕੁਝ ਪੁਲਿਸ ਅਫਸਰ ਵੀ ਸਿਆਣੇ ਸੀਗੇ, ਉਹ ਕਹਿੰਦੇ ਵੀ ਜਦੋਂ ਤੱਕ ਕੁੜੀ ਦਾ ਕੋਈ ਸੁਰਾਖ ਪਤਾ ਨਹੀਂ ਲੱਗਦਾ ਉਦੋਂ ਤੱਕ ਅਸੀਂ ਅਰੈਸਟ ਨੂੰ ਨਹੀਂ ਕਰ ਸਕਦੇ ਗੁਰਲਾਲ ਸਿੰਘ ਹੋਰਾਂ ਨੂੰ। ਫਿਰ ਕੁੜੀ ਦੇ ਪਿਓ ਨੇ ਤੇ ਚਾਚੇ ਹੋਰਾਂ ਨੇ ਥਾਣੇ ਅੱਗੇ ਧਰਨਾ ਵੀ ਲਾਤਾ ਵੀ ਉਹਨੂੰ ਗ੍ਰਿਫਤਾਰ ਕਰੋ। ਲਗਭਗ ਅੱਠ ਦਿਨਾਂ ਤੋਂ ਬਾਅਦ ਜਿਹੜੀ ਸੋਹਣਪ੍ਰੀਤ ਕੌਰ ਆ, ਇਹ ਮੋਹਾਲੀ ਤੋਂ ਪੁਲਿਸ ਨੇ ਅਰੈਸਟ ਕੀਤੀ ਹੈ। ਜਦੋਂ ਮੋਹਾਲੀ ਤੋਂ ਪੁਲਿਸ ਚੱਕ ਕੇ ਲੈ ਗਈ, ਫਿਰ ਸਿੱਧਾ ਜਾ ਕੇ ਪੇਕਿਆਂ ਦੇ ਘਰ ਬਹਿ ਗਈ। ਬਾਈ ਗੁਰਲਾਲ ਨਾਲ ਕੋਈ ਉਹਨੇ ਫੋਨ ਤੇ ਗੱਲ ਨਹੀਂ ਕੀਤੀ, ਕੋਈ ਕੱਖ ਨਹੀਂ ਕੀਤਾ। ਤੇ ਫਿਰ ਜਿਹੜੇ ਬਾਈ ਦੇ ਸਹੁਰੇ ਸੀ, ਉਹ ਸਿੱਧਾ ਕਹਿੰਦੇ ਵੀ ਸਾਡੀ ਕੁੜੀ ਤਲਾਕ ਮੰਗਦੀ ਆ, ਸਾਡੀ ਕੁੜੀ ਨੂੰ ਕਹਿੰਦਾ ਵੀ ਤਲਾਕ ਦੇ ਦਿਓ। ਚਲੋ ਜੀ, ਮੁੜ ਕੇ ਗੱਲ ਥਾਣੇ ਬਠਾਣੇ ਜਾ ਪਹੁੰਚੀ ਤੇ ਮੁੜ ਕੇ ਥਾਣੇ ਵਿੱਚ ਪੰਚਾਇਤ ਹੁੰਦੀ ਆ ਤੇ ਉੱਥੇ ਬਾਈ ਗੁਰਲਾਲ ਸਿੰਘ ਵੀ ਆਉਂਦਾ, ਨਾਲ ਛੋਟਾ ਜਿਹਾ ਜਵਾਕ ਵੀ ਵਿਚਾਰਾ ਆਉਂਦਾ ਬਾਈ ਗੁਰਲਾਲ ਦੇ ਨਾਲ। ਉਹਨੇ ਤਾਂ ਆਉਣਾ ਸੀ ਪਿਓ ਦੇ ਨਾਲ, ਜਦੋਂ ਮਾਂ ਹੀ ਬਦਕਾਰ ਨਿਕਲ ਗਈ ਫਿਰ ਪਿਓ ਨੇ ਤਾਂ ਗਲ ਨਾਲ ਲਾਉਣਾ ਸੀਗਾ। ਤੇ ਬਾਈ ਕਾ ਸਾਰਾ ਪਰਿਵਾਰ ਵੀ ਆਉਂਦਾ। ਤੇ ਉੱਥੇ ਜਿਹੜੀ ਸੋਹਣਪ੍ਰੀਤ ਕੌਰ ਹੁੰਦੀ ਬਈ ਗੁਰਲਾਲ ਦੀ ਘਰ ਵਾਲੀ, ਇਹ ਦੰਦ ਕੱਢਦੀ ਆ, ਦੰਦ ਦੰਦ ਕੱਢ ਕੱਢ ਕੇ ਬੜੀ ਖੁਸ਼ੀ ਨਾਲ ਜਵਾਕ ਨੂੰ ਫੜਦੀ ਆ। ਤੇ ਉਹ ਜਵਾਕ ਵਿਚਾਰਾ ਆਪਦੇ ਪਿਓ ਦੇ ਗਲ ਦੇ ਨਾਲ ਚਿੰਬੜਦਾ, ਵਿਲਕਦਾ, ਕੁਰਲਾਉਂਦਾ, ਪਰ ਮਜਬੂਰੀ ਸੀ ਕਿਉਂਕਿ ਪੰਜ ਸਾਲ ਤੱਕ ਜਵਾਕ ਮਾਂ ਕੋਲ ਰਹੂਗਾ, ਉਸ ਤੋਂ ਬਾਅਦ ਦੇਖੋ ਕੀ ਬਣਦਾ। ਤੇ ਜਦੋਂ ਬਾਈ ਨੇ ਗਲ ਚੋਂ ਲਾਹ ਕੇ ਜਵਾਕ ਨੂੰ, ਜਿਗਰ ਦੇ ਟੋਟੇ ਨੂੰ ਉਹਦੀ ਘਰ ਨੂੰ ਫੜਾਇਆ, ਉਹ ਅੱਗੋਂ ਦੰਦ ਕੱਢਦੀ ਸੀ। ਉਹਦੇ ਚਿਹਰੇ ਤੇ ਇੱਕ ਪਰਸੈਂਟ ਵੀ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ ਸੀਗਾ। ਤੇ ਬਾਈ ਦਾ ਮੂੰਹ ਦੇਖਣ ਵਾਲਾ ਸੀਗਾ, ਐਂ ਲੱਗਦਾ ਸੀ ਜਿਵੇਂ ਬਸ ਵੀ ਧਰਤੀ ਹੁਣ ਵਿਹਲ ਨਹੀਂ ਦਿੰਦੀ, ਵੀ ਸਭ ਕੁਝ ਖਤਮ ਹੋ ਗਿਆ, ਦੁਨੀਆ ਹੀ ਖਤਮ ਹੋ ਗਈ ਬੰਦੇ ਦੀ। ਤੇ ਬਾਈ ਦਾ ਪਿਓ ਧਾਹਾਂ ਮਾਰ ਮਾਰ ਰੋਇਆ ਥਾਣੇ 'ਚ ਯਾਰ, ਧਾਹਾਂ ਮਾਰ ਮਾਰ ਕੇ। ਉਹ ਵੀ ਲੋਕਾਂ ਨੇ ਵੀਡੀਓ ਦੇਖੀ ਹੋਊਗੀ। ਤੇ ਬਾਈ ਗੁਰਲਾਲ ਸਿੰਘ ਇੱਕ ਗੱਲ ਕਹਿੰਦਾ, ਵੱਜ ਕੇ ਕਹਿੰਦਾ, ਵੱਜ ਕੇ ਠੋਕ ਵਜਾ ਕੇ ਕਹਿੰਦਾ, ਕਹਿੰਦਾ ਜਿਹੜੇ ਮਰਜ਼ੀ ਗੁਰਦੁਆਰੇ ਸਾਹਿਬ 'ਚ ਸਾਨੂੰ ਚੜ੍ਹਾ ਲਓ, ਜਿੱਥੇ ਮਰਜ਼ੀ ਸਾਨੂੰ ਸਹੁੰ ਖਵਾ ਲਓ, ਜੇ ਅਸੀਂ ਕਦੇ ਦਾਜ ਦੀ ਮੰਗ ਕੀਤੀ ਹੋਵੇ ਜਾਂ ਅਸੀਂ ਕਦੇ ਇਹਨਾਂ ਦੀ ਧੀ ਨੂੰ ਕਦੇ ਓਏ ਵੀ ਕਿਹਾ ਹੋਵੇ, ਕੋਈ ਗਾਲ ਮੰਦਾ ਵੀ ਬੋਲਿਆ ਹੋਵੇ, ਕਹਿੰਦਾ ਕਹਿੰਦਾ ਝੂਠੇ ਇਲਜ਼ਾਮ ਲਾ ਰਹੇ ਆ, ਆਪਦੀ ਧੀ ਦੀਆਂ ਕਰਤੂਤਾਂ ਤੇ ਪਰਦੇ ਪਾ ਰਹੇ ਆ। ਹੁਣ ਇਹ ਗੱਲ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਗਈ ਵੀ ਜੇ ਉਹ ਗੁਰਲਾਲ ਸਿੰਘ ਹੋਰੀਂ ਕੁੱਟਦੇ ਮਾਰਦੇ ਸੀ ਤੇ ਫਿਰ ਅੱਠ ਦਿਨ ਮੋਹਾਲੀ ਕਿਹਦੇ ਕੋਲ ਫਿਰਦੀ ਰਹੀ ਏ?
ਇਹ ਤਾਂ ਸੁਣਿਆ ਸੀ ਵੀ ਘਰ ਵਾਲੀ ਨੂੰ ਬੰਦਾ ਕੁੱਟੇ ਮਾਰੇ ਤੇ ਘਰ ਵਾਲੀ ਪੇਕੇ ਉੱਡ ਜਾਂਦੀ ਆ। ਇਹ ਤਾਂ ਪਹਿਲੀ ਵਾਰ ਸੁਣਿਆ ਵੀ ਨਾ ਜਨਾਨੀ ਪੇਕਿਆਂ ਤੇ ਗਈ ਕਿਤੇ, ਜਨਾਨੀ ਤੇ ਕਿਤੇ ਹੋਰ ਪੁਲਿਸ ਫੜ ਕੇ ਲਈ ਅੱਠ ਦਿਨਾਂ ਬਾਅਦ। ਤੇ ਨਾਲੇ ਬਾਈ ਕਹਿੰਦਾ ਮੇਰੇ ਕੋਲੇ ਚੈਟਾਂ ਪਈਆਂ ਨੇ, ਪ੍ਰੂਫ ਪਿਆ। ਤੇ ਫਿਰ ਕੁੜੀ ਵਾਲਿਆਂ ਕੋਲੇ ਕਿਹੜਾ ਪ੍ਰੂਫ ਆ, ਦੱਸੋ ਪਹਿਲਾਂ, ਵੀ ਜਿਹੜੀ ਵੀਡੀਓ ਕੋਈ ਬਣੀ ਹੋਵੇ ਵੀ ਆਹ ਦੇਖੋ ਗੁਰਲਾਲ ਸਿੰਘ ਕੁੱਟਣ ਡਿਆ, ਆਹ ਵੇਖੋ ਗਾਲਾਂ ਕੱਢਣ ਡਿਆ। ਕਿਉਂਕਿ ਜਨਾਨੀਆਂ ਤਾਂ ਅੱਜਕੱਲ੍ਹ ਇੰਨੀਆਂ ਚਲਾਕ ਨੇ, ਬੰਦੇ ਦੀ ਚੁਟਕੀ 'ਚ ਵੀਡੀਓ ਬਣਾ ਲੈਂਦੇ ਨੇ, ਰਿਕਾਰਡਿੰਗ ਕਰ ਲੈਂਦੀਆਂ ਨੇ। ਐਡੀ ਉਹ ਭੋਲੀ ਤਾਂ ਹੈ ਨਹੀਂ, ਜਿਹਨੇ ਹੱਥ ਤੇ ਟੈਟੂ ਬਣਾਇਆ ਉਹ ਐਡੀ ਭੋਲੀ ਥੋੜੀ ਹੋਊਗੀ, ਦੱਸੋ ਪਹਿਲਾਂ ਮੈਂ। ਐਡੀ ਭੋਲੀ ਨਹੀਂ ਹੈਗੀ ਜਿਹੜੀ ਇੰਟਰਵਿਊ ਅੱਖਾਂ ਥੱਲੇ ਕਰਕੇ ਕਰਨ ਡਈ ਆ ਵੀ ਐਨ ਬਣ ਡਈ ਆ ਵੀ ਮੇਰੇ ਵਰਗੀ ਤਾਂ ਸਾਊ ਕੋਈ ਨਹੀਂ। ਜਦੋਂ ਬੀਬਾ ਤੂੰ ਅੱਠ ਦਿਨ ਮੋਹਾਲੀ ਕੀ ਕਰਦੀ ਰਹੀ ਆ, ਉਹ ਦੱਸ ਨਾ ਮਾੜਾ ਜਿਹਾ, ਕਿਹਦੇ ਕੋਲ ਫਿਰਦੀ ਰਹੀ ਆ ਇਹ ਵੀ ਦੱਸ ਮਾੜਾ ਜਿਹਾ। ਜਦੋਂ ਅਗਲਾ ਕਹਿੰਦਾ ਠੋਕ ਕੇ ਵੀ ਆਹ ਪਈ ਆ ਚੈਟ ਦੀ, ਇੰਸਟਾ ਤੇ ਚੈਟ ਕਰਦੀ ਸੀ ਮੁੰਡੇ ਨਾਲ, ਫੋਨ ਤੇ ਗੱਲਾਂ ਕਰਦੀ ਸੀ। ਬਾਈ ਗੁਰਲਾਲ ਕਹਿੰਦਾ ਇਹ ਆਪਦੇ ਕਮਰੇ 'ਚ ਕੁੰਡੀ ਮਾਰ ਕੇ ਉਹ ਮੁੰਡੇ ਨਾਲ ਗੱਲਾਂ ਕਰਦੀ ਸੀ ਤੇ ਜੇ ਕਿਤੇ ਨਹਾਉਣ ਜਾਂਦੀ ਸੀ ਤਾਂ ਵੀ ਫੋਨ ਲੁਕੋ ਕੇ ਜਾਂਦੀ ਸੀ ਤੇ ਜਾਂ ਬਾਥਰੂਮ 'ਚ ਫੋਨ ਨਾਲ ਲੈ ਕੇ ਜਾਂਦੀ ਸੀ ਇਹ। ਤੇ ਕਹਿੰਦਾ ਜਦੋਂ ਮੈਂ ਇਹਦਾ ਫੋਨ ਮੰਗ ਲੈਂਦਾ ਸੀ ਫਿਰ ਮੈਨੂੰ ਅੱਗੋਂ ਮਾੜਾ ਚੰਗਾ ਬੋਲਦੀ ਸੀ, ਫਿਰ ਕਲੇਸ਼ ਪਾ ਲੈਂਦੀ ਸੀਗੀ। ਕਹਿੰਦਾ ਇਹਨੇ ਕਦੇ ਵੀ ਜਵਾਕ ਨੂੰ ਚੁੱਕਿਆ ਨਹੀਂ, ਪੁੱਤ ਨਹੀਂ ਕਿਹਾ, ਕਾਲਜੇ ਨਾਲ ਲਾਇਆ ਨਹੀਂ, ਕਦੇ ਉਹਨੂੰ ਰੋਟੀ ਦੀ ਬੁਰਕੀ ਨਹੀਂ ਖਵਾਈ ਇਹ ਜਨਾਨੀ ਨੇ। ਕਹਿੰਦਾ ਕਦੇ ਕੋਈ ਚੂਰੀ ਕੁੱਟ ਕੇ ਨਹੀਂ ਖਵਾਈ, ਕਦੇ ਉਹਨੂੰ ਸਾਂਭਿਆ ਨਹੀਂ। ਕਹਿੰਦਾ ਜਾਂ ਦਾਦਾ ਦਾਦੀ ਨੇ ਸਾਂਭਿਆ ਜਾਂ ਕਹਿੰਦਾ ਮੈਂ ਸਾਂਭਿਆ। ਇਸ ਵੀਡੀਓ ਨੂੰ ਸ਼ੇਅਰ ਕਰਿਓ, ਵੱਧ ਤੋਂ ਵੱਧ ਕਮੈਂਟ ਕਰਿਓ। ਤੇ ਬਾਈ ਇੱਕੋ ਗੱਲ ਕਹਿੰਦਾ ਵੀ ਘਰ ਵਾਲੀ ਤਾਂ ਜਿੱਥੇ ਮਰਜ਼ੀ ਜਾਵੇ, ਖਸਮਾਂ ਨੂੰ ਖਾਵੇ, ਧੱਕੇ ਖਾਵੇ, ਮੈਨੂੰ ਕੋਈ ਮਤਲਬ ਨਹੀਂ। ਬਾਈ ਕਹਿੰਦਾ ਆ ਜੁੜੇ ਹੱਥ ਮੇਰਾ, ਕਹਿੰਦਾ ਮੇਰਾ ਪੁੱਤ ਮੈਨੂੰ ਵਾਪਸ ਕਰਾ ਦਿਓ, ਕਹਿੰਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਕਹਿੰਦਾ ਜੇ ਉਹਨਾਂ ਨੇ ਕੁਝ ਪੈਸਾ ਤੇ ਲੈ ਲੈਣਾ ਉਹ ਵੀ ਲੈ ਜਾਣ, ਜੋ ਕੁਝ ਲੈਣਾ ਕਹਿੰਦਾ ਮੈਥੋਂ ਲੈ ਜਾਣ ਓਏ, ਕਹਿੰਦਾ ਮੇਰਾ ਪੁੱਤ ਮੋੜ ਦੇਣ ਓਏ, ਮੇਰਾ ਪੁੱਤ ਮੋੜ ਦੇਣ ਬਸ। ਕਹਿੰਦਾ ਮੇਰਾ ਮੇਰਾ ਪੁੱਤ ਚਾਹੀਦਾ, ਘਰ ਵਾਲੀ ਧੱਕੇ ਖਾਵੇ, ਖੇ ਖਾਵੇ, ਜਿੱਥੇ ਮਰਜ਼ੀ ਜਾਵੇ, ਕਹਿੰਦਾ ਮੈਨੂੰ ਕੋਈ ਲੱਲਾ ਖੱਖਾ ਨਹੀਂ ਹੈਗਾ। ਤੇ ਬਾਈ ਇੱਕ ਗੱਲ ਕਹਿੰਦਾ ਵੀ ਜਿੰਨੇ ਮੇਰੇ ਤੇ ਉਹਨਾਂ ਨੇ ਇਲਜ਼ਾਮ ਲਾਏ ਆ ਵੀ ਦਾਜ ਮੰਗਦਾ, ਕੁੱਟਦਾ ਮਾਰਦਾ, ਕੁਝ ਵੀ ਕਰਦਾ, ਕਹਿੰਦਾ ਮੈਂ ਬਈ ਅਕਾਲ ਤਖਤ ਸਾਹਿਬ ਆਉਣ ਨੂੰ ਤਿਆਰ ਆ, ਉੱਥੇ ਖੜ ਕੇ ਸਾਡਾ ਸਾਰਾ ਟੱਬਰ ਸਹੁੰ ਖਾ ਜਾਊਗਾ, ਜੋ ਵੀ ਨਿਬੇੜਾ ਕਰਨਾ ਕਹਿੰਦਾ ਕਰ ਲੈਣ ਸਾਡੇ ਨਾਲ ਆ ਕੇ। ਕਹਿੰਦਾ ਵੀ ਸਾਡਾ ਸਾਰਾ ਟੱਬਰ ਸਹੁੰ ਖਾਣ ਨੂੰ ਤਿਆਰ ਆ। ਕਹਿੰਦਾ ਜੇ ਅਸੀਂ ਕਦੇ ਸੋਹਣਪ੍ਰੀਤ ਨੂੰ ਓਏ ਵੀ ਕਹੀ ਹੋਵੇ, ਕਦੇ ਐ ਟੱਚ ਵੀ ਕੀਤਾ ਹੋਵੇ ਗੁੱਸੇ ਨਾਲ, ਕਹਿੰਦਾ ਕਹਿੰਦਾ ਬਈ ਮੈਨੂੰ ਤਾਂ ਬੰਦਾ ਨਹੀਂ ਸਮਝਦੀ ਸੀ ਕਹਿੰਦਾ। ਤੇ ਕਹਿੰਦਾ ਹੁਣ ਉਹ ਕਹਿੰਦੀ ਮੈਂ ਤਲਾਕ ਲੈਣਾ ਬਸ। ਤੇ ਕਹਿੰਦਾ ਉਸ ਦਿਨ ਥਾਣੇ 'ਚ ਫਿਰ ਜਵਾਕ ਉਹ ਲੈ ਗਏ ਆ ਤੇ ਹੁਣ ਕਹਿੰਦਾ ਬਸ ਲਿਖ ਲਿਖਾ ਹੋਇਆ ਪਿਆ ਤੇ ਗੱਲ ਤਲਾਕ ਤੇ ਪਹੁੰਚੀ ਪਈ ਹੈ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਲੋਕੋ ਹੰਭਲਾ ਮਾਰੋ, ਘਰ ਵਾਲੀ ਤਾਂ ਖਸਮਾਂ ਨੂੰ ਖਾਏ ਢੱਠੇ ਖੂਹ ਜਾਏ, ਬਾਈ ਦਾ ਯਾਰ ਪੁੱਤ ਵਾਪਸ ਕਰਾ ਦਈਏ ਯਾਰ। ਕਿਉਂਕਿ ਇੱਕ ਪਿਓ ਦਾ ਇੱਕ ਪੁੱਤ ਨਾਲ ਕਿੰਨਾ ਪਿਆਰ ਹੁੰਦਾ, ਜਿਹਨੇ ਛੋਟਾ ਜਿਹਾ ਸਾਂਭਿਆ ਪਾਲਿਆ, ਪੋਟੀਆਂ ਸਾਫ਼ ਕੀਤੀਆਂ, ਰਾਤਾਂ ਨੂੰ ਉੱਠ ਉੱਠ ਕੇ ਜਾਗ ਜਾ ਕੇ ਦੁੱਧ ਪਿਆਇਆ ਹੋਵੇ ਨਾ ਯਾਰ, ਉਸ ਪਿਓ ਨੂੰ ਪਤਾ ਹੁੰਦਾ ਪੁੱਤ ਦਾ ਕੀ ਮੁੱਲ ਹੁੰਦਾ। ਲੋਕੋ ਜਿਨ੍ਹਾਂ ਦੇ ਜਵਾਕ ਨਿੱਕੇ ਨਿੱਕੇ ਉਹਨਾਂ ਨੂੰ ਪਤਾ ਹੀ ਹੋਊਗਾ ਪੁੱਤ ਕੀ ਹੁੰਦੇ ਆ, ਭਾਵੇਂ ਧੀ ਹੋਵੇ ਭਾਵੇਂ ਪੁੱਤ ਹੋਵੇ।
ਇਹ ਆਂਦਰਾਂ ਹੁੰਦੀਆਂ ਨੇ ਉਹ, ਇਹ ਖੂਨ ਦੀਆਂ ਬੋਟੀਆਂ ਹੁੰਦੀਆਂ ਨੇ ਬੰਦੇ ਦੀਆਂ ਯਾਰ, ਜਿਗਰ ਦੇ ਟੋਟੇ ਹੁੰਦੇ ਆ। ਤੇ ਉਹ ਜਨਾਨੀ ਦੀਆਂ ਕਰਤੂਤਾਂ ਹੁਣ ਬਾਈ ਨੇ ਜੱਗ ਜ਼ਾਹਰ ਕਰਤੀਆਂ। ਬਾਈ ਕਹਿੰਦਾ ਮੈਂ ਗੱਲਾਂ ਬੜੀਆਂ ਲਕੋ ਲਕੋ ਰੱਖੀਆਂ ਵੀ ਖਾਏ ਖਸਮਾਂ ਨੂੰ ਕਿਉਂ ਬਦਨਾਮੀ ਕਰਾਉਣੀ ਹੈ, ਕਿਉਂ ਬਦਨਾਮੀ ਕਰਾਉਣੀ ਹੈ। ਕਹਿੰਦਾ ਹੁਣ ਸਿਰੋਂ ਪਾਣੀ ਲੰਘ ਗਿਆ, ਹੁਣ ਕੀ ਕਰੀਏ, ਕਿੱਥੇ ਪਰਦੇ ਪਾਈਏ। ਕਹਿੰਦਾ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਕਿ ਲੋਕ ਹੰਬਲਾ ਮਾਰਨ। ਨਿਹੰਗ ਸਿੰਘਾਂ ਨੂੰ ਬੇਨਤੀ ਹੈ ਕਿ ਉਹ ਹੰਬਲਾ ਮਾਰਨ, ਬਾਈ ਦਾ ਪੁੱਤ ਬਾਈ ਨੂੰ ਵਾਪਸ ਕਰਾ ਦੇਣ ਯਾਰ। ਦੇਖਿਆ ਨਹੀਂ ਜਾਂਦਾ ਬਾਈ ਵਿਲਕਦਾ ਕਰਲਾਉਂਦਾ, ਦੇਖਿਆ ਨਹੀਂ ਜਾਂਦਾ। ਬਾਈ ਕਹਿੰਦਾ ਜਿਸ ਦਿਨ ਦਾ ਉਹ ਸਾਡਾ ਪੁੱਤ ਲੈ ਗਿਆ ਨਾ, ਕਹਿੰਦਾ ਯਾਰ, ਕਹਿੰਦਾ ਸਾਡੇ ਘਰੇ ਬਈ ਰੋਟੀ ਨਹੀਂ ਪੱਕੀ। ਕਹਿੰਦਾ ਦਾਦਾ ਦਾਦੀ ਤਾਂ ਰੋਈ ਜਾਂਦੇ ਆ, ਰੋਈ ਜਾਂਦੇ ਆ, ਉਹਨਾਂ ਦਾ ਰੋ ਰੋ ਕੇ ਐਡਾ ਬੁਰਾ ਹਾਲ ਹੋਇਆ ਪਿਆ, ਕਹਿੰਦਾ ਗੱਲਾਂ ਛੱਡ ਦੇ ਯਾਰ। ਬਸ ਮੈਂ ਇੰਨੀ ਕੁ ਬੇਨਤੀ ਕਰਦਾ ਸਾਰੀ ਦੁਨੀਆ ਨੂੰ, ਭਰਾਵਾਂ ਨੂੰ, ਪੰਜਾਬ ਵਾਲਿਆਂ ਨੂੰ, ਵੀਡੀਓ ਨੂੰ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਹੈਸ਼ਟੈਗ ਚਲਾਓ ਕਿ ਬਾਈ ਦਾ ਪੁੱਤ ਵਾਪਸ ਹੋ ਜੇ, ਬਾਈ ਨੂੰ ਇਨਸਾਫ ਮਿਲਣਾ ਚਾਹੀਦਾ ਯਾਰ। ਹਰ ਇੱਕ ਮੁੰਡਾ ਗਲਤ ਨਹੀਂ ਜੇ ਇੱਥੇ, ਬਸ ਇੱਕੋ ਕਮੀ ਹੈ ਲੋਕਾਂ ਦੇ ਵਿੱਚ ਕਿ ਜਦੋਂ ਕਿਸੇ ਦੀ ਧੀ ਮਾੜੀ ਨਿਕਲ ਆਉਂਦੀ ਹੈ ਨਾ ਬਾਈ, ਫਿਰ ਸਹੁਰਿਆਂ ਕੋਲੇ ਕੋਈ ਚਾਰਾ ਨਹੀਂ ਹੁੰਦਾ, ਫਿਰ ਸਿੱਧੇ ਦਾਜ ਦੇ ਪਰਚੇ ਪੈਂਦੇ ਆ ਮੁੰਡਿਆਂ ਤੇ ਜਾਂ ਕੁੱਟਮਾਰ ਦੇ ਪਰਚੇ ਪੈ ਜਾਂਦੇ ਆ। ਬਾਕੀ ਇਸ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਬਾਈ ਦਾ ਪੁੱਤ ਬਾਈ ਨੂੰ ਵਾਪਸ ਮਿਲ ਜੇ। ਪਰਿਵਾਰ ਵਿਲਕਦਾ ਕਰਲਾਉਂਦਾ ਨਹੀਂ ਵੇਖਿਆ ਜਾਂਦਾ ਤੇ ਬਹੁਤ ਸਾਰੀਆਂ ਜਨਾਨੀਆਂ ਨੇ ਕਰਤੂਤਾਂ ਕੀਤੀਆਂ ਨੇ, ਬਗਾਨੇ ਬੰਦਿਆਂ ਪਿੱਛੇ ਲੱਗ ਕੇ ਆਪਦੇ ਘਰ ਪੱਟਿਆ, ਜਵਾਕ ਰੋਲਿਆ। ਬਾਕੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।